ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਪੰਜਾਬ ਨੂੰ ਯੂਪੀ ਵਾਲੇ ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਹੈ। ਦੋਸਤੋ, ਮੈਂ ਕਿਸੇ ਰਾਜਨੀਤਿਕ ਪਾਰਟੀ ਦੀ ਵਕਾਲਤ ਨਹੀਂ ਕਰਦਾ। ਅੱਜ ਤੱਕ ਮੈਨੂੰ ਨਹੀਂ ਲੱਗਿਆ ਕਿ ਕਿਸੇ ਰਾਜਨੀਤਿਕ ਪਾਰਟੀ ਨੇ ਲੋਕਾਂ ਦੇ ਹਿੱਤਾਂ ਦੀ ਗੱਲ ਕੀਤੀ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਅਕਾਲੀ ਪਾਰਟੀ ਹੋਵੇ ਜਾਂ ਝਾੜੂ ਵਾਲਿਆਂ ਦੀ ਆਮ ਆਦਮੀ ਪਾਰਟੀ ਹੋਵੇ। ਸਭ ਨੇ ਪੰਜਾਬ ਨੂੰ ਰੱਜ ਕੇ ਕੁੱਟਿਆ ਹੈ ਅਤੇ ਨਾਲੇ ਲੁੱਟਿਆ ਹੈ। ਪਰ ਇਹਨਾਂ ਪਾਰਟੀਆਂ ਵਿੱਚ ਕੁਝ ਵਿਰਲੇ ਵਿਰਲੇ ਆਦਮੀ ਚੰਗੇ ਵੀ ਹੁੰਦੇ ਹਨ, ਜੋ ਕੁਝ ਹੱਦ ਤੱਕ ਚੰਗੇ ਕੰਮ ਕਰ ਸਕਦੇ ਹਨ। ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਜਿਸ ਢੰਗ ਨਾਲ ਪੰਜਾਬ ਦੇ ਹਾਲਾਤ ਬਹੁਤ ਵਿਗੜ ਚੁੱਕੇ ਹਨ, ਚਾਹੇ ਉਹ ਹਾਲਾਤ ਨਸ਼ਿਆਂ ਦੇ ਪੱਖੋਂ ਹੋਣ, ਰਿਸ਼ਵਤਖੋਰੀ ਦੇ ਪੱਖੋਂ ਹੋਣ, ਆਮ ਆਦਮੀ ਨਾਲ ਧੱਕੇਸ਼ਾਹੀ ਦੇ ਪੱਖੋਂ ਹੋਣ ਜਾਂ ਗੁੰਡਾਗਰਦੀ ਦੇ ਪੱਖੋਂ ਹੋਣ, ਇਹਨਾਂ ਸਾਰੀਆਂ ਹੀ ਬੁਰਾਈਆਂ ਦੇ ਨੱਥ ਪਾਉਣ ਵਾਸਤੇ ਇੱਕ ਅਜਿਹਾ ਮੁੱਖ ਮੰਤਰੀ ਚਾਹੀਦਾ ਹੈ ਜਿਹੜਾ ਅਪਰਾਧ ਕਰਨ ਵਾਲੇ ਲੋਕਾਂ ਉੱਪਰ ਇਹੋ ਜਿਹਾ ਡੰਡਾ ਚਲਾਵੇ ਕਿ ਮੁੜ ਉਹਨਾਂ ਗਲਤ ਕੰਮਾਂ ਵੱਲ ਕੋਈ ਨੱਕ ਹੀ ਨਾ ਕਰੇ। ਮੈਂ ਹਿਸਾਬ ਲਾਇਆ ਹੈ ਕਿ ਅਸੀਂ ਸਾਰੇ ਡੰਡੇ ਤੋਂ ਬਿਨਾਂ ਨਹੀਂ ਸੁਧਰ ਸਕਦੇ। ਆਪਾਂ ਸਾਰਿਆਂ ਨੇ ਯੂਪੀ ਵਿੱਚ ਪਹਿਲਾਂ ਕਿੰਨਾ ਕਿੰਨੀ ਗੁੰਡਾਗਰਦੀ ਦੇਖੀ ਸੀ, ਪਰ ਜਦੋਂ ਦਾ ਯੋਗੀ ਯੂਪੀ ਦਾ ਮੁੱਖ ਮੰਤਰੀ ਬਣਿਆ ਹੈ ਤਾਂ ਉਸਨੇ ਬਦਮਾਸ਼ਾਂ ਉੱਪਰ ਐਸਾ ਡੰਡਾ ਚਲਾਇਆ ਕਿ ਉਹ ਆਪਣੇ ਆਪ ਨੂੰ ਬਦਮਾਸ਼ ਕਹਿਣ ਵਾਲੇ ਪਤਾ ਨਹੀਂ ਕਿਹੜੀਆਂ ਖੱਡਾਂ ਵਿੱਚ ਜਾ ਲੁਕੇ। ਕੀ ਪੰਜਾਬ ਵਿੱਚ ਇੱਕ ਵੀ ਆਦਮੀ ਯੋਗੀ ਵਰਗਾ ਨਹੀਂ ਮਿਲ ਸਕਦਾ? ਪੰਜਾਬ ਦੇ ਲੋਕਾਂ ਨੇ ਹੁਣ ਤੱਕ ਸਾਰੀਆਂ ਹੀ ਪਾਰਟੀਆਂ ਨੂੰ ਦੇਖ ਲਿਆ ਹੈ। ਇਹਨਾਂ ਸਾਰੀਆਂ ਪਾਰਟੀਆਂ ਨੇ ਵਾਰੀ-ਵਾਰੀ ਕਰਕੇ ਪੰਜਾਬ ਨੂੰ ਬਹੁਤ ਲੁੱਟਿਆ ਹੈ। ਪੰਜਾਬ ਦੇ ਲੋਕਾਂ ਨੂੰ ਹੁਣ ਇਹਨਾਂ ਪਾਰਟੀਆਂ ਦਾ ਖਹਿੜਾ ਛੱਡ ਦੇਣਾ ਚਾਹੀਦਾ ਹੈ। ਜੇਕਰ ਇਹਨਾਂ ਤਿੰਨੇ ਪਾਰਟੀਆਂ ਵਿੱਚੋਂ ਕੋਈ ਵੀ ਪਿੰਡਾਂ ਦੇ ਅੰਦਰ ਵੋਟਾਂ ਲੈਣ ਆਉਂਦਾ ਹੈ ਤਾਂ ਇਹਨਾਂ ਦੀ ਬਿਲਕੁਲ ਵੀ ਕਿਸੇ ਨੂੰ ਗੱਲ ਨਹੀਂ ਸੁਣਨੀ ਚਾਹੀਦੀ। ਪਿੰਡਾਂ ਵਿੱਚ ਇਹਨਾਂ ਤਿੰਨੋਂ ਹੀ ਪਾਰਟੀਆਂ ਦੇ ਵੱਖ-ਵੱਖ ਆਦਮੀ ਜੋ ਇਹਨਾਂ ਪਾਰਟੀਆਂ ਦੇ ਏਜੰਟਾਂ ਵਜੋਂ ਕੰਮ ਕਰਦੇ ਹਨ, ਉਹ ਮਿਹਰਬਾਨੀ ਕਰਕੇ ਇਹ ਕੰਮ ਛੱਡ ਦੇਣ।
ਉਹ ਆਪਣੇ ਪਿੰਡ ਦੇ ਭੋਲੇ ਭਾਲੇ ਲੋਕਾਂ ਦਾ ਨੁਕਸਾਨ ਹੁਣ ਨਾ ਕਰਵਾਉਣ। ਹੁਣ ਸਮਾਂ ਆ ਗਿਆ ਹੈ ਕਿ ਪਾਰਟੀਬਾਜ਼ੀ ਨੂੰ ਛੱਡ ਕੇ ਆਪਣੀ ਆਪਣੀ ਤਹਿਸੀਲ ਵਿੱਚੋਂ ਸਿਰਫ ਇੱਕ ਇਮਾਨਦਾਰ ਬੰਦਾ ਲੱਭਿਆ ਜਾਵੇ ਅਤੇ ਬਾਕੀ ਲੋਕ ਉਸ ਨੂੰ ਵੋਟਾਂ ਪਾ ਕੇ ਐਮ ਐਲ ਏ ਬਣਾ ਦੇਣ ਅਤੇ ਇਸੇ ਤਰ੍ਹਾਂ ਸਾਰੇ ਇਮਾਨਦਾਰ ਐਮ ਐਲ ਏ ਆਪਣੇ ਵਿੱਚੋਂ ਇੱਕ ਮੁੱਖ ਮੰਤਰੀ ਦੀ ਚੋਣ ਕਰ ਲੈਣ। ਪਰ ਸ਼ਰਤ ਇਹ ਹੈ ਕਿ ਉਹ ਚੁਣਿਆ ਹੋਇਆ ਮੁੱਖ ਮੰਤਰੀ ਯੂਪੀ ਵਾਲੇ ਯੋਗੀ ਵਾਂਗੂ ਇੰਨਾ ਸਖਤ ਹੋਵੇ ਕਿ ਉਸਦੇ ਸਾਹਮਣੇ ਡਰਦੇ ਭੂਤਨੇ ਵੀ ਡਰਦੇ ਉਹਦੇ ਸਾਹਮਣੇ ਨੱਚਣ। ਕਿਤੇ ਇਹੋ ਜਿਹਾ ਮੁੱਖ ਮੰਤਰੀ ਨਾ ਬਣਾ ਦਿਓ ਕਿ ਉਸ ਤੋਂ ਨਾ ਪੁਲਿਸ ਡਰੇ, ਨਾ ਪਟਵਾਰੀ ਡਰਨ, ਨਾ ਤਹਿਸੀਲਦਾਰ ਡਰਨ ਅਤੇ ਨਾ ਡੀ ਸੀ ਡਰਨ। ਜੇਕਰ ਤੁਹਾਨੂੰ ਪੂਰੇ ਪੰਜਾਬ ਵਿੱਚੋਂ ਅਜਿਹਾ ਆਦਮੀ ਨਹੀਂ ਲੱਭਦਾ ਤਾਂ ਚੁੱਪ ਕਰਕੇ ਯੋਗੀ ਅਦਿੱਤਿਆਨਾਥ ਨੂੰ ਬੁਲਾ ਲਵੋ, ਪਰ ਮੈਨੂੰ ਪਤਾ ਹੈ ਕਿ ਤੁਸੀਂ ਅਜਿਹਾ ਨਹੀਂ ਕਰ ਸਕਦੇ। ਜਦ ਵੋਟਾਂ ਵਿੱਚ ਸਿਰਫ ਦਸ ਕੁ ਦਿਨ ਬਾਕੀ ਰਹਿ ਗਏ ਤਾਂ ਕਿਸੇ ਨੇ ਆ ਕੇ ਤੁਹਾਨੂੰ ਅੱਖਾਂ ਵਿੱਚੋਂ ਹੰਝੂ ਡੇਗ ਕੇ ਦਿਖਾ ਦੇਣੇ ਹਨ। ਫਿਰ ਤੁਸੀਂ ਜਜ਼ਬਾਤੀ ਹੋ ਕੇ ਉਸੇ ਵੱਲ ਵੋਟਾਂ ਪਾ ਦੇਣੀਆਂ ਹਨ, ਜਿਸ ਤਰ੍ਹਾਂ ਲੋਕ ਸਭਾ ਦੀਆਂ ਵੋਟਾਂ ਵੇਲੇ ਗੰਨੇ ਵਾਲੇ ਨੂੰ ਵੋਟਾਂ ਪਾ ਕੇ ਤੁਸੀਂ ਜਿਤਾ ਦਿੱਤਾ ਸੀ। ਤੁਸੀਂ ਜਿੰਨੇ ਮਰਜ਼ੀ ਚਾਹੇ ਗੰਨੇ ਵਾਲੇ ਜਿਤਾ ਦਿਓ, ਚਾਹੇ ਛੱਲੀਆਂ ਵਾਲੇ ਜਿਤਾ ਦਿਓ, ਜਿੰਨਾ ਚਿਰ ਇਸ ਪੰਜਾਬ ਨੂੰ ਮੁੱਖ ਮੰਤਰੀ ਯੋਗੀ ਵਰਗਾ ਸਖਤ ਆਦਮੀ ਨਹੀਂ ਮਿਲਦਾ, ਓਨਾ ਚਿਰ ਪੰਜਾਬ ਵਿੱਚੋਂ ਨਾ ਨਸ਼ਾ ਵਿਕਣੋਂ ਹਟੇਗਾ, ਨਾ ਗਰੀਬੀ ਗਰੀਬ ਨਾਲ ਧੱਕਾ ਹੋਣੋਂ ਹਟੇਗਾ, ਨਾ ਗੁੰਡਾਗਰਦੀ ਬੰਦ ਹੋਵੇਗੀ ਅਤੇ ਨਾ ਲੁੱਟ ਖਸੁੱਟ ਬੰਦ ਹੋਵੇਗੀ ਅਤੇ ਨਾ ਰਿਸ਼ਵਤਖੋਰੀ ਬੰਦ ਹੋਵੇਗੀ ਅਤੇ ਨਾ ਕਿਸੇ ਨੂੰ ਇਨਸਾਫ ਮਿਲੇਗਾ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣ। ਜੇਕਰ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦੇਣਾ, ਵੀਡੀਓ ਨੂੰ ਪਸੰਦ ਕਰਨਾ ਅਤੇ ਇਸ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।